ਇਸ ਵੇਲੇ ਦੀ ਬੇਹੱਦ ਦੁਖਦਾਈ ਖਬਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਜਗਜੀਤ ਡੱਲੇਵਾਲ ਪਿਛਲੇ 23 ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ। ਅੱਜ ਉਹ ਮਰਨ ਵਰਤ 24ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਬੇਹੋਸ਼ ਹੋਏ, ਉਲਟੀਆਂ ਲੱਗੀਆਂ, ਤਕਰੀਬਨ 10 ਮਿੰਟ ਤੱਕ ਬੇਹੋਸ਼ ਰਹੇ, ਜਿਸ ਤੋਂ ਬਾਅਦ ਜੋ ਉੱਥੇ ਕਿਸਾਨ ਸੀ ਉਹਨਾਂ ਦੇ ਵੱਲੋਂ ਹੱਥ ਪੈਰ ਉਹਨਾਂ ਦੇ ਮਲੇ, ਉਹਨਾਂ ਦੀਆਂ ਤਲੀਆਂ ਝੱਸੀਆਂ। ਜੋ ਡਾਕਟਰ ਨੇ ਉਹ ਵੀ ਉੱਥੇ ਲਗਾਤਾਰ ਜਗਜੀਤ ਡੱਲੇਵਾਲ ਦਾ ਚੈੱਕਅਪ ਕਰ ਰਹੇ ਨੇ। ਤਾਂ ਤਕਰੀਬਨ 10 ਮਿੰਟ ਬੇਹੋਸ਼ ਹੋਣ ਤੋਂ ਬਾਅਦ ਉਹਨਾਂ ਨੂੰ ਹੋਸ਼ ਆਈ। ਹਰ ਕੋਈ ਚਿੰਤਾ ਜ਼ਾਹਰ ਕਰ ਰਿਹਾ, ਹਰ ਕੋਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਲਈ ਫਿਕਰਮੰਦ ਹੈ। ਸਵਾਲ ਇਹ ਖੜੇ ਹੁੰਦੇ ਨੇ ਕਿ ਆਖਰ ਜਗਜੀਤ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਹੀ ਕਿਉਂ ਨੇ? ਆਖਰ ਇਹ ਸਾਰਾ ਮਾਹੌਲ ਬਣਿਆ ਹੀ ਕਿਉਂ ਆ? ਆਖਰ ਇਹ ਸਾਰੀ ਸਥਿਤੀ ਪੈਦਾ ਕਿੱਥੋਂ ਹੋਈ ਹੈ? ਦਰਅਸਲ ਕਿਸਾਨ ਜਿਹੜੇ ਨੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ। 13 ਫਰਵਰੀ ਨੂੰ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜੋ ਤਸ਼ੱਦਦ ਕਿਸਾਨਾਂ ਦੇ ਉੱਤੇ ਕੀਤਾ ਗਿਆ ਉਹ ਕਿਸੇ ਤੋਂ ਲੁਕਿਆ ਨਹੀਂ ਆ। ਹੰਝੂ ਗੈਸ ਦੇ ਗੋਲੇ ਮਾਰੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਜ਼ਹਿਰੀਲੀਆਂ ਗੈਸਾਂ ਮਾਰੀਆਂ ਗਈਆਂ, ਕੈਮੀਕਲ ਵਾਲਾ ਪਾਣੀ ਮਾਰਿਆ ਗਿਆ। ਫਿਰ ਕਿਸਾਨਾਂ ਦੇ ਵੱਲੋਂ ਉਸ ਤੋਂ ਬਾਅਦ 21 ਫਰਵਰੀ ਨੂੰ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ। ਜਿਸ ਥਾਂ ਦੇ ਉੱਤੇ ਅੱਜ ਜਗਜੀਤ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਉਸੇ ਥਾਂ ਤੋਂ ਵੀ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਉਸ ਥਾਂ ਦੇ ਉੱਤੇ ਇੱਕ ਨੌਜਵਾਨ ਸ਼ੁਭਕਰਨ ਸਿੰਘ, ਜਿਸ ਦੇ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਤਸ਼ੱਦਦ ਕੀਤਾ ਗਿਆ, ਗੋਲੀ ਮਾਰੀ ਗਈ, ਉਸ ਦੀ ਮੌਤ ਹੋ ਗਈ। ਉਹ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ, ਜਿਸ ਤੋਂ ਬਾਅਦ ਫਿਰ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਲਗਾਤਾਰ 13 ਫਰਵਰੀ ਤੋਂ ਜੋ ਅੰਦੋਲਨ ਚੱਲ ਰਿਹਾ, ਇਸ ਅੰਦੋਲਨ ਦੇ ਵਿੱਚ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਜਗਜੀਤ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠ ਜਾਂਦੇ ਨੇ, 24 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ, ਤਾਂ ਪਰ ਹਲੇ ਤੱਕ ਵੀ ਕੇਂਦਰ ਸਰਕਾਰ ਦੇ ਕਿਸੇ ਮੰਤਰੀ ਦਾ, ਕਿਸੇ ਵਜ਼ੀਰ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੋਈ ਵੀ ਅਜਿਹਾ ਹਮਦਰਦੀ ਵਾਲਾ ਬਿਆਨ, ਕੋਈ ਵੀ ਅਜਿਹਾ ਬਿਆਨ ਨਹੀਂ ਆਇਆ ਜਿਸ ਬਿਆਨ ਤੋਂ ਜ਼ਖਮਾਂ ਦੇ ਉੱਤੇ ਮੱਲਮ ਲੱਗ ਸਕੇ, ਜਿਸ ਬਿਆਨ ਤੋਂ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਖਤਮ ਕਰ ਲੈਣ। ਕੋਈ ਵੀ ਸੱਦਾ ਨਹੀਂ ਆਇਆ, ਕੋਈ ਵੀ ਗੱਲਬਾਤ ਦਾ ਰਾਹ ਪੱਧਰਾ ਨਹੀਂ ਹੋ ਰਿਹਾ, ਕੋਈ ਵੀ ਕਿਸਾਨਾਂ ਨੂੰ ਦਰਵਾਜ਼ਾ ਨਹੀਂ ਦਿਖ ਰਿਹਾ ਜਿਸ ਦਰਵਾਜ਼ੇ ਥਾਈਂ ਉਹ ਦਿੱਲੀ ਜਾ ਸਕਣ। ਕੋਸ਼ਿਸ਼ਾਂ ਬਹੁਤ ਕੀਤੀਆਂ ਦਿੱਲੀ ਜਾਣ ਦੀਆਂ, ਪਰ ਕਾਮਯਾਬ ਨਹੀਂ ਹੋਏ। ਕੇਂਦਰ ਸਰਕਾਰ ਦੇ ਨਾਲ ਜੋ ਐਮਐਸਪੀ ਦੀ ਗਰੰਟੀ ਕਾਨੂੰਨ ਦਾ ਰੇੜਕਾ ਉਹ ਪਿਛਲੇ ਅੰਦੋਲਨ ਤੋਂ ਹੀ ਚੱਲ ਰਿਹਾ। ਪਿਛਲੇ ਅੰਦੋਲਨ ਦੇ ਵਿੱਚ ਖੇਤੀ ਕਾਨੂੰਨ ਤਾਂ ਰੱਦ ਕਰ ਦਿੱਤੇ ਸੀ, ਪਰ ਐਮਐਸਪੀ ਦੀ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਸੀ ਜੋ, ਉਸ ਦੇ ਉੱਤੇ ਸਿਰਫ ਭਰੋਸਾ ਦਿੱਤਾ ਸੀ। ਭਰੋਸੇ ਦੇ ਉੱਤੇ ਭਰੋਸਾ ਕਰਕੇ ਕਿਸਾਨ ਉੱਠ ਜਾਂਦੇ ਨੇ, ਪਰ ਉਹ ਭਰੋਸਾ ਟੁੱਟਿਆ। ਅੱਜ ਦੁਬਾਰਾ ਕਿਸਾਨਾਂ ਨੂੰ ਜਿਹੜਾ ਆ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਰੁਲਣ ਨੂੰ ਮਜਬੂਰ ਹੋਣਾ ਪਿਆ। ਤਾਂ ਹੁਣ ਖੈਰ ਜਗਜੀਤ ਡੱਲੇਵਾਲ ਦੀ ਸਿਹਤ ਜਿਹੜੀ ਹੈ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਹਰ ਕੋਈ ਇਹ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਨਜ਼ਰ ਆ ਰਿਹਾ। ਸਿਆਸਤਦਾਨ ਹੋਣ, ਕਲਾਕਾਰ ਹੋਣ, ਭਾਵੇਂ ਕਿ ਧਾਰਮਿਕ ਆਗੂ ਹੋਣ, ਭਾਵੇਂ ਸਮਾਜ ਸੇਵੀ ਹੋਣ, ਹਰ ਕੋਈ ਡੱਲੇਵਾਲ ਦੀ ਸਿਹਤ ਦੇ ਲਈ ਅਰਦਾਸ ਵੀ ਕਰ ਰਿਹਾ। ਹਰ ਘਰ ਦੇ ਵਿੱਚ ਜੋ ਕੋਈ ਬੈਠਾ ਆ, ਜਿਸ ਦੇ ਕੋਲ ਜ਼ਮੀਨਾਂ ਨਹੀਂ ਆ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਉਹ ਵੀ ਡੱਲੇਵਾਲ ਦੀ ਸਿਹਤ ਲਈ ਅਰਦਾਸਾਂ ਕਰ ਰਿਹਾ। ਅਸੀਂ ਵੀ ਅਪੀਲ ਕਰਦੇ ਹਾਂ ਕਿ ਇੱਕ ਬਜ਼ੁਰਗ ਕਿਸਾਨ ਜਿਸ ਦੇ ਕੀ ਆਪਣੇ ਬੱਚੇ ਨੇ, ਪੋਤੇ ਨੇ, ਤਾਂ ਉਹ ਜਦੋਂ ਛੋਟੇ ਛੋਟੇ ਬੱਚੇ ਜਿਹੜੇ ਪੋਤੇ ਨੇ ਉਹਨਾਂ ਦੀਆਂ ਵੀਡੀਓ ਜਦੋਂ ਕੋਈ ਦੇਖਦਾ ਤਾਂ ਧੁਰ ਅੰਦਰ ਤੱਕ ਝੰਜੋੜਿਆ ਜਾਂਦਾ। ਉਹ ਵੀ ਅਪੀਲਾਂ ਕਰਦੇ ਨੇ ਕਿ ਸਾਡੇ ਦਾਦਾ ਜੀ ਇੱਥੇ ਬੈਠੇ ਨੇ, ਕੇਂਦਰ ਸਰਕਾਰ ਅੱਗੇ ਅਪੀਲ ਕਰਦੇ ਨੇ ਕਿ ਤੁਸੀਂ ਸਾਡੀ ਗੁਹਾਰ ਸੁਣ ਲਓ, ਅਸੀਂ ਆਪਣੇ ਦਾਦਾ ਜੀ ਨੂੰ ਗਵਾਉਣਾ ਨਹੀਂ ਚਾਹੁੰਦੇ, ਕਿਉਂਕਿ ਬਹੁਤ ਸਾਰੇ ਕਿਸਾਨ ਜਿਹੜੇ ਨੇ ਇਸ ਅੰਦੋਲਨ ਦੇ ਵਿੱਚ ਵੀ ਜਾਨ ਗਵਾ ਚੁੱਕੇ ਨੇ। ਖੈਰ ਕਦੋਂ ਤੱਕ ਕਿਸਾਨ। ਇਸ ਵੇਲੇ ਦੀ ਬੇਹੱਦ ਦੁਖਦਾਈ ਖਬਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਜਗਜੀਤ ਡੱਲੇਵਾਲ ਪਿਛਲੇ 23 ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ। ਅੱਜ ਉਹ ਮਰਨ ਵਰਤ 24ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਬੇਹੋਸ਼ ਹੋਏ, ਉਲਟੀਆਂ ਲੱਗੀਆਂ, ਤਕਰੀਬਨ 10 ਮਿੰਟ ਤੱਕ ਬੇਹੋਸ਼ ਰਹੇ, ਜਿਸ ਤੋਂ ਬਾਅਦ ਜੋ ਉੱਥੇ ਕਿਸਾਨ ਸੀ ਉਹਨਾਂ ਦੇ ਵੱਲੋਂ ਹੱਥ ਪੈਰ ਉਹਨਾਂ ਦੇ ਮਲੇ, ਉਹਨਾਂ ਦੀਆਂ ਤਲੀਆਂ ਝੱਸੀਆਂ। ਜੋ ਡਾਕਟਰ ਨੇ ਉਹ ਵੀ ਉੱਥੇ ਲਗਾਤਾਰ ਜਗਜੀਤ ਡੱਲੇਵਾਲ ਦਾ ਚੈੱਕਅਪ ਕਰ ਰਹੇ ਨੇ। ਤਾਂ ਤਕਰੀਬਨ 10 ਮਿੰਟ ਬੇਹੋਸ਼ ਹੋਣ ਤੋਂ ਬਾਅਦ ਉਹਨਾਂ ਨੂੰ ਹੋਸ਼ ਆਈ। ਹਰ ਕੋਈ ਚਿੰਤਾ ਜ਼ਾਹਰ ਕਰ ਰਿਹਾ, ਹਰ ਕੋਈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਲਈ ਫਿਕਰਮੰਦ ਹੈ। ਸਵਾਲ ਇਹ ਖੜੇ ਹੁੰਦੇ ਨੇ ਕਿ ਆਖਰ ਜਗਜੀਤ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਹੀ ਕਿਉਂ ਨੇ? ਆਖਰ ਇਹ ਸਾਰਾ ਮਾਹੌਲ ਬਣਿਆ ਹੀ ਕਿਉਂ ਆ? ਆਖਰ ਇਹ ਸਾਰੀ ਸਥਿਤੀ ਪੈਦਾ ਕਿੱਥੋਂ ਹੋਈ ਹੈ? ਦਰਅਸਲ ਕਿਸਾਨ ਜਿਹੜੇ ਨੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ। 13 ਫਰਵਰੀ ਨੂੰ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਆ, ਪਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜੋ ਤਸ਼ੱਦਦ ਕਿਸਾਨਾਂ ਦੇ ਉੱਤੇ ਕੀਤਾ ਗਿਆ ਉਹ ਕਿਸੇ ਤੋਂ ਲੁਕਿਆ ਨਹੀਂ ਆ। ਹੰਝੂ ਗੈਸ ਦੇ ਗੋਲੇ ਮਾਰੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਜ਼ਹਿਰੀਲੀਆਂ ਗੈਸਾਂ ਮਾਰੀਆਂ ਗਈਆਂ, ਕੈਮੀਕਲ ਵਾਲਾ ਪਾਣੀ ਮਾਰਿਆ ਗਿਆ। ਫਿਰ ਕਿਸਾਨਾਂ ਦੇ ਵੱਲੋਂ ਉਸ ਤੋਂ ਬਾਅਦ 21 ਫਰਵਰੀ ਨੂੰ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ। ਜਿਸ ਥਾਂ ਦੇ ਉੱਤੇ ਅੱਜ ਜਗਜੀਤ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਉਸੇ ਥਾਂ ਤੋਂ ਵੀ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਉਸ ਥਾਂ ਦੇ ਉੱਤੇ ਇੱਕ ਨੌਜਵਾਨ ਸ਼ੁਭਕਰਨ ਸਿੰਘ, ਜਿਸ ਦੇ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਤਸ਼ੱਦਦ ਕੀਤਾ ਗਿਆ, ਗੋਲੀ ਮਾਰੀ ਗਈ, ਉਸ ਦੀ ਮੌਤ ਹੋ ਗਈ। ਉਹ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ, ਜਿਸ ਤੋਂ ਬਾਅਦ ਫਿਰ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਲਗਾਤਾਰ 13 ਫਰਵਰੀ ਤੋਂ ਜੋ ਅੰਦੋਲਨ ਚੱਲ ਰਿਹਾ, ਇਸ ਅੰਦੋਲਨ ਦੇ ਵਿੱਚ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਜਗਜੀਤ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠ ਜਾਂਦੇ ਨੇ, 24 ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ।
ਤਾਂ ਪਰ ਹਲੇ ਤੱਕ ਵੀ ਕੇਂਦਰ ਸਰਕਾਰ ਦੇ ਕਿਸੇ ਮੰਤਰੀ ਦਾ, ਕਿਸੇ ਵਜ਼ੀਰ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੋਈ ਵੀ ਅਜਿਹਾ ਹਮਦਰਦੀ ਵਾਲਾ ਬਿਆਨ, ਕੋਈ ਵੀ ਅਜਿਹਾ ਬਿਆਨ ਨਹੀਂ ਆਇਆ ਜਿਸ ਬਿਆਨ ਤੋਂ ਜ਼ਖਮਾਂ ਦੇ ਉੱਤੇ ਮੱਲਮ ਲੱਗ ਸਕੇ, ਜਿਸ ਬਿਆਨ ਤੋਂ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਖਤਮ ਕਰ ਲੈਣ। ਕੋਈ ਵੀ ਸੱਦਾ ਨਹੀਂ ਆਇਆ, ਕੋਈ ਵੀ ਗੱਲਬਾਤ ਦਾ ਰਾਹ ਪੱਧਰਾ ਨਹੀਂ ਹੋ ਰਿਹਾ, ਕੋਈ ਵੀ ਕਿਸਾਨਾਂ ਨੂੰ ਦਰਵਾਜ਼ਾ ਨਹੀਂ ਦਿਖ ਰਿਹਾ ਜਿਸ ਦਰਵਾਜ਼ੇ ਥਾਈਂ ਉਹ ਦਿੱਲੀ ਜਾ ਸਕਣ। ਕੋਸ਼ਿਸ਼ਾਂ ਬਹੁਤ ਕੀਤੀਆਂ ਦਿੱਲੀ ਜਾਣ ਦੀਆਂ, ਪਰ ਕਾਮਯਾਬ ਨਹੀਂ ਹੋਏ। ਕੇਂਦਰ ਸਰਕਾਰ ਦੇ ਨਾਲ ਜੋ ਐਮਐਸਪੀ ਦੀ ਗਰੰਟੀ ਕਾਨੂੰਨ ਦਾ ਰੇੜਕਾ, ਉਹ ਪਿਛਲੇ ਅੰਦੋਲਨ ਤੋਂ ਹੀ ਚੱਲ ਰਿਹਾ। ਪਿਛਲੇ ਅੰਦੋਲਨ ਦੇ ਵਿੱਚ ਖੇਤੀ ਕਾਨੂੰਨ ਤਾਂ ਰੱਦ ਕਰ ਦਿੱਤੇ ਸੀ, ਪਰ ਐਮਐਸਪੀ ਦੀ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਸੀ ਜੋ, ਉਸ ਦੇ ਉੱਤੇ ਸਿਰਫ ਭਰੋਸਾ ਦਿੱਤਾ ਸੀ। ਭਰੋਸੇ ਦੇ ਉੱਤੇ ਭਰੋਸਾ ਕਰਕੇ ਕਿਸਾਨ ਉੱਠ ਜਾਂਦੇ ਨੇ, ਪਰ ਉਹ ਭਰੋਸਾ ਟੁੱਟਿਆ। ਅੱਜ ਦੁਬਾਰਾ ਕਿਸਾਨਾਂ ਨੂੰ ਜਿਹੜਾ ਆ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਰੁਲਣ ਨੂੰ ਮਜਬੂਰ ਹੋਣਾ ਪਿਆ। ਤਾਂ ਹੁਣ ਖੈਰ ਜਗਜੀਤ ਡੱਲੇਵਾਲ ਦੀ ਸਿਹਤ ਜਿਹੜੀ ਹੈ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਹਰ ਕੋਈ ਇਹ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਨਜ਼ਰ ਆ ਰਿਹਾ। ਸਿਆਸਤਦਾਨ ਹੋਣ, ਕਲਾਕਾਰ ਹੋਣ, ਭਾਵੇਂ ਕਿ ਧਾਰਮਿਕ ਆਗੂ ਹੋਣ, ਭਾਵੇਂ ਸਮਾਜ ਸੇਵੀ ਹੋਣ, ਹਰ ਕੋਈ ਡੱਲੇਵਾਲ ਦੀ ਸਿਹਤ ਦੇ ਲਈ ਅਰਦਾਸ ਵੀ ਕਰ ਰਿਹਾ। ਹਰ ਘਰ ਦੇ ਵਿੱਚ ਜੋ ਕੋਈ ਬੈਠਾ ਆ, ਜਿਸ ਦੇ ਕੋਲ ਜ਼ਮੀਨਾਂ ਨਹੀਂ ਆ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਉਹ ਵੀ ਡੱਲੇਵਾਲ ਦੀ ਸਿਹਤ ਲਈ ਅਰਦਾਸਾਂ ਕਰ ਰਿਹਾ। ਅਸੀਂ ਵੀ ਅਪੀਲ ਕਰਦੇ ਹਾਂ ਕਿ ਇੱਕ ਬਜ਼ੁਰਗ ਕਿਸਾਨ ਜਿਸ ਦੇ ਕੀ ਆਪਣੇ ਬੱਚੇ ਨੇ, ਪੋਤੇ ਨੇ, ਤਾਂ ਉਹ ਜਦੋਂ ਛੋਟੇ ਛੋਟੇ ਬੱਚੇ ਜਿਹੜੇ ਪੋਤੇ ਨੇ ਉਹਨਾਂ ਦੀਆਂ ਵੀਡੀਓ ਜਦੋਂ ਕੋਈ ਦੇਖਦਾ ਤਾਂ ਧੁਰ ਅੰਦਰ ਤੱਕ ਝੰਜੋੜਿਆ ਜਾਂਦਾ। ਉਹ ਵੀ ਅਪੀਲਾਂ ਕਰਦੇ ਨੇ ਕਿ ਸਾਡੇ ਦਾਦਾ ਜੀ ਇੱਥੇ ਬੈਠੇ ਨੇ, ਕੇਂਦਰ ਸਰਕਾਰ ਅੱਗੇ ਅਪੀਲ ਕਰਦੇ ਨੇ ਕਿ ਤੁਸੀਂ ਸਾਡੀ ਗੁਹਾਰ ਸੁਣ ਲਓ, ਅਸੀਂ ਆਪਣੇ ਦਾਦਾ ਜੀ ਨੂੰ ਗਵਾਉਣਾ ਨਹੀਂ ਚਾਹੁੰਦੇ, ਕਿਉਂਕਿ ਬਹੁਤ ਸਾਰੇ ਕਿਸਾਨ ਜਿਹੜੇ ਨੇ ਇਸ ਅੰਦੋਲਨ ਦੇ ਵਿੱਚ ਵੀ ਜਾਨ ਗਵਾ ਚੁੱਕੇ ਨੇ। ਖੈਰ ਕਦੋਂ ਤੱਕ ਕਿਸਾਨ ਇਸੇ ਤਰੀਕੇ ਦੇ ਨਾਲ